ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵੀਡੀਓ ਦੇਖੀ ਮੈਂ, ਗਗਨ ਬਰਾੜ ਨਾਮ ਦੀ ਇੱਕ ਐਨ ਆਰ ਆਈ ਬੀਬੀ ਆ, ਉਹਨਾਂ ਨੇ ਆਪਣੇ ਪੱਗਾਂ ਵਾਲਿਆਂ ਦੇ ਉੱਤੇ ਤੇ ਸਰਦਾਰ simranjit singh maan ਦੇ ਉੱਤੇ ਕੁਝ ਸਵਾਲ ਕੀਤੇ ਆ ਨਾ, ਤੇ ਮੈਂ ਕੋਸ਼ਿਸ਼ ਕਰਦਾ ਹਾਂ ਵੀ ਤਰਤੀਬਵਾਰ ਬੀਬੀ ਦੇ ਸਵਾਲਾਂ ਦੇ ਜਵਾਬ ਦੇ ਕੇ ਤੇ ਭੋਰਾ ਉਹਦੇ ਗਿਆਨ ਦੇ ਵਿੱਚ ਵਾਧਾ ਕਰ ਸਕਾਂ। ਤੇ ਇੱਕ ਗੱਲ ਮੈਂ ਕਲੀਅਰ ਕਰਦਾ ਵੀ ਮੈਂ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਬੰਦੇ ਦਾ ਭਗਤ ਨਹੀਂ ਹੈਗਾ। ਤੇ ਪਹਿਲਾ ਸਵਾਲ ਜਿਹੜਾ ਤੁਸੀਂ ਕੀਤਾ ਨਾ ਇਹ ਬਈ ਪੱਗਾਂ ਵਾਲਿਆਂ ਦੀ ਕੌਮ ਨੂੰ ਦੇਣ ਕੀ ਆ, ਤੇ ਇੱਕ ਗੱਲ ਤੈਨੂੰ ਦੱਸਾਂ ਬੀਬੀ ਮੈਂ ਵੀ ਜੇ ਆਪਾਂ ਸੌ ਵਾਰ ਜਨਮ ਲੈ ਕੇ ਤੇ ਸੌ ਵਾਰ ਆਪਣਾ ਸਿਰ ਵੱਢ ਕੇ ਭੇਟਾ ਕਰੀਏ ਨਾ ਇਹਨਾਂ ਨੂੰ, ਤੇ ਤਾਂ ਵੀ ਆਪਣੇ ਤੋਂ ਦੇਣਾ ਦੇ ਨਹੀਂ ਹੋਣਾ ਇਹਨਾਂ ਦਾ। ਤੇ ਰਹੀ ਗੱਲ ਸਰਦਾਰ simranjit singh maan ਦੀ, ਤੇ ਸਾਰਿਆਂ ਨੂੰ ਪਤਾ ਵੀ ਉਹਨੇ ਕੀ ਗਵਾਇਆ, ਕੀ ਖੱਟਿਆ ਤੇ ਕੀ ਕੁਛ ਕੀਤਾ, ਠੀਕ ਹੈ। ਧਾਰਾ ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਚੌਵੀ ਤੱਕ ਮਾਮਲੇ ਦਰਜ ਆ ਉਹਦੇ ਤੇ। ਧਾਰਾ ਇੱਕ ਸੌ ਚੌਵੀ ਦਾ ਮਤਲਬ ਆ ਸਰਕਾਰ ਨਾਲ ਜੰਗ ਛੇੜਨਾ। ਇਹ ਭਾਈ ਜੰਗ ਕਿਹਦੇ ਕਰਕੇ ਛੇੜੀ? ਉਹਨਾਂ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ ਉਹਨਾਂ ਦੀ, ਕੋਈ ਗੱਲਬਾਤ ਸੀ ਤਾਂ ਹੀ ਪਰਚੇ ਪਏ ਆ, ਆਪਣੇ ਤਾਂ ਨਹੀਂ ਪੈ ਗਏ। ਆਪਾਂ ਘਰੇ ਬੈਠੇ ਗੱਲਾਂ ਕਰਦੇ ਆ, ਆਪਣੇ ਤੇ ਕਿੰਨੇ ਕੁ ਪਰਚੇ ਪਏ ਆ? ਜੇ ਪਏ ਆ ਤਾਂ ਮੈਨੂੰ ਦੱਸੋ। ਤੇ ਦੂਜੀ ਗੱਲ ਤੁਸੀਂ ਕੀਤੀ ਆ ਵੀ ਬਰਗਾੜੀ ਵੇਲੇ ਉਹਨਾਂ ਨੇ ਕੋਈ ਨਿਆਂ ਨਹੀਂ ਲੈ ਕੇ ਦਿੱਤਾ, ਤੇ ਇੱਕ ਗੱਲ ਮੈਨੂੰ ਦੱਸੋ ਵੀ ਉਹ ਹੈ ਕੀ ਚੀਜ਼? ਐਮ ਐਲ ਏ ਆ, ਐਮ ਪੀ ਆ, ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਕੀ ਆ ਉਹ? ਕੋਈ ਪਾਵਰ ਹੈਗੀ ਉਹਦੇ ਕੋਲੇ? ਜਿੰਨੀ ਕੁ ਪਾਵਰ ਤੇ ਜਿੰਨੇ ਕੁ ਅਧਿਕਾਰ ਤੁਹਾਡੇ ਕੋਲੇ ਮੇਰੇ ਕੋਲੇ ਆ, ਓਨੇ ਕੁ ਉਹਦੇ ਕੋਲੇ ਆ, ਠੀਕ ਆ। ਤੀਜੀ ਗੱਲ ਜਿਹੜੀ ਤੁਸੀਂ ਕੀਤੀ ਆ ਬਈ ਉਹ ਲੋਕਾਂ ਕੋਲੋਂ ਪੈਸੇ ਲੁੱਟ-ਲੁੱਟ ਕੇ ਆਪਦਾ ਘਰ ਚਲਾਉਂਦਾ। ਗੰਦੇ ਆਂਡੇ ਹਰੇਕ ਪਾਰਟੀ, ਹਰੇਕ ਜਥੇਬੰਦੀ ਤੇ ਹਰੇਕ ਸਮਾਜ ਦੇ ਵਿੱਚ ਹੁੰਦੇ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਠੀਕ ਆ। ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ, ਉਹ ਸਬੂਤ ਤੁਸੀਂ ਮੈਨੂੰ ਦਿਆ ਜੇ, ਮੈਂ ਹੋਰ ਚਾਰ ਭਰਾਵਾਂ ਨੂੰ ਵੀ ਦੱਸੂਗਾ ਵੀ ਆਹ ਜੇ ਸਬੂਤ, ਆਹ ਦੇਖੋ, ਇਹ ਬੰਦਾ ਗੰਦਾ, ਇਹ ਤੋਂ ਬਚਾਅ ਕਰੋ, ਠੀਕ ਆ। ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਤੇ ਜਿੱਥੋਂ ਤੱਕ ਸਰਦਾਰ ਦੀ ਗੱਲ ਆ ਵੀ ਸਰਦਾਰ ਲੋਕਾਂ ਕੋਲੋਂ ਪੈਸੇ ਲੁੱਟ-ਲੁੱਟ ਕੇ ਤੇ ਆਪਦਾ ਘਰ ਚਲਾਉਂਦਾ, ਤੇ ਇੱਕ ਗੱਲ ਤੁਹਾਨੂੰ ਦੱਸਾਂ ਬੀਬੀ ਮੈਂ ਵੀ ਜਿੰਨੀ ਤੇਰੇ ਕੋਲ ਪ੍ਰਾਪਰਟੀ ਆ ਤੇ ਜਿੰਨੀ ਮੇਰੇ ਕੋਲੇ ਆ, ਜੇ ਆਪਾਂ ਦੋਵਾਂ ਨੂੰ ਮਿਲਾ ਦਈਏ ਨਾ ਤੇ ਜਿੰਨੀ ਥਾਂ ਬਣਦੀ ਆ, ਇੰਨੀ ਥਾਂ ਦੇ ਵਿੱਚ ਸਰਦਾਰ ਦੀਆਂ ਛਟੀਆਂ ਪਈਆਂ ਹੋਣੀਆਂ। ਜੱਦੀ ਸਰਦਾਰ ਆ ਅਗਲਾ। ਜੇ ਆਪਾਂ ਸਵੇਰੇ ਨਿਕਲੀਏ ਨਾ ਤੁਰ ਕੇ ਉਹਦੀ ਪੈਲੀ ਦੇ ਵਿੱਚ ਗੇੜਾ ਮਾਰਨਾ, ਤੇ ਸ਼ਾਮ ਤੱਕ ਗੇੜਾ ਨਹੀਂ ਵੱਜਦਾ ਤੁਰ ਕੇ, ਠੀਕ ਹੈ, ਇੰਨੀ ਜਾਇਦਾਦ ਆ ਉਹਦੇ ਕੋਲੇ। ਤੇ ਤੀਜੀ ਗੱਲ ਜਿਹੜੀ ਤੁਸੀਂ ਕੀਤੀ ਆ ਬਈ ਸਰਦਾਰ ਨੂੰ ਉਮਰ ਹੋ ਗਈ ਆ ਉਹਦੀ, ਤੇ ਹੁਣ ਉਹਨੂੰ ਰਾਮ ਰਾਮ ਆਪਣਾ ਵਾਹਿਗੁਰੂ ਵਾਹਿਗੁਰੂ ਜਪਣਾ ਚਾਹੀਦਾ। ਬਈ ਬਹੁਤ ਸਿਆਣੀ ਗੱਲ ਕੀਤੀ ਤੁਸੀਂ, ਜਮਾਂ ਖਰੀ, ਪੂਰਾ ਸਹਿਮਤ ਆ ਮੈਂ, ਠੀਕ ਆ। ਉਮਰ ਹੋ ਗਈ ਆ ਉਹਦੀ, ਕਰੋੜਪਤੀ ਬੰਦਾ, ਘਰੇ ਬੈਠੇ ਰੋਟੀ ਮਿਲਦੀ ਆ, ਇਹੋ ਜਿਹੀ ਗੱਲ ਨਹੀਂ ਆ ਉਹਨੂੰ, ਠੀਕ ਆ। ਤੇ ਕਾਹ ਤੋਂ ਆਪਣੇ ਬੇਗੈਰਤ ਬੰਦਿਆਂ ਵਾਸਤੇ ਉਹ ਹੱਡ ਤੜਾਉਂਦਾ ਫਿਰਦਾ, ਕਦੇ ਇਹ ਤੋਂ ਡਾਂਗਾ ਖਾਂਦਾ, ਕਦੇ ਉਹ ਤੋਂ ਖਾਂਦਾ, ਇੱਧਰ ਖੱਜਲ ਹੁੰਦਾ, ਉੱਧਰ ਖੱਜਲ ਹੁੰਦਾ, ਘਰੇ ਬਹਿ ਕੇ ਆਪਦਾ ਰਾਮ ਰਾਮ ਕਰੇ। ਸਿਆਣੀ ਗੱਲ ਕੀਤੀ ਆ ਤੁਸੀਂ, ਸਹਿਮਤ ਆ ਮੈਂ ਪੂਰਾ।
ਤੇ ਇੱਕ ਗੱਲ ਤੁਸੀਂ ਹੋਰ ਕੀਤੀ ਆ ਵੀ ਪਿਆਰ ਬਹੁਤ ਸੀ ਤੁਹਾਨੂੰ punjab ਨਾਲ, ਪਰ ਤੁਹਾਨੂੰ ਇੱਥੇ ਜੋਬ ਨਹੀਂ ਮਿਲੀ, ਇਸ ਕਰਕੇ ਤੁਸੀਂ ਬਾਹਰ ਚਲੇ ਗਏ। ਠੀਕ ਆ ਜੀ, ਮੈਂ ਅਰਦਾਸ ਕਰਦਾ, ਠੀਕ ਆ, ਵੀ ਗਿਆਰਾਂ ਤਰੀਕ ਨੂੰ ਤੁਹਾਡੀ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਬਣੇ, ਫਿਰ ਤੇ ਇੱਥੇ ਜੋਬਾਂ ਹੀ ਜੋਬਾਂ ਹੋ ਜਾਣੀਆਂ। ਠੀਕ ਆ। ਇੱਕ ਤੁਹਾਡੇ ਜਿਹੜਾ ਓਲਡ ਪੀਪਲ ਵਾਲਾ ਲਫ਼ਜ਼ ਜਿਹੜਾ ਤੁਸੀਂ ਵਰਤਿਆ ਸੀ, ਉੱਥੋਂ ਮੈਂ ਨਿਚੋੜ ਕੱਢਤਾ ਸੀ ਸਾਰੀ ਗੱਲ ਦਾ। ਤੁਹਾਨੂੰ ਗਿਆਨ ਬਹੁਤ ਆ, ਤੁਹਾਡੀ ਜੋਬ ਤੇ ਬੀਬਾ ਵੱਟ ਤੇ ਪਈ ਜਮਾਂ। ਠੀਕ ਆ, ਪਰਤ ਆਇਆ ਜੇ ਤੁਸੀਂ। ਤੇ ਇੱਕ ਗੱਲ ਹੋਰ ਆ ਵੀ ਗਿਆਰਾਂ ਤਰੀਕ ਤੋਂ ਬਾਅਦ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਨਾ, ਤੇ ਫਿਰ ਦੇਖਾਂਗੇ ਅਸੀਂ, ਇੱਥੇ ਵੀ ਤੁਸੀਂ ਹੋਣਾ, ਇੱਥੇ ਹੀ ਅਸੀਂ ਹੋਣਾ, ਇੱਥੇ ਹੀ ਸਾਰਿਆਂ ਨੇ ਹੋਣਾ, ਵੀ ਆਮ ਆਦਮੀ ਪਾਰਟੀ ਵਾਲੇ ਬੰਦੇ ਜਿਹੜਾ ਨੇ ਜਿਹੜੇ ਪਾਪੀ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀਗੀ, ਉਹਨਾਂ ਚੋਂ ਕਿੰਨਿਆਂ ਨੂੰ ਲੱਭ ਕੇ ਤੇ ਫਾਹੇ ਲਾਉਂਦੀ ਆ ਗੌਰਮੈਂਟ। ਠੀਕ ਆ, ਹਨਾ, ਗੱਲਾਂ ਹੀ ਕਰਨੀਆਂ ਸੌਖੀਆਂ ਨਾ, ਪਤਾ ਤਾਂ ਫੇਰ ਲੱਗਦਾ ਵੀ ਜਦੋਂ ਹੁਣ ਤੁਹਾਡੇ ਕੋਲ ਪਾਵਰ ਆ ਜਾਣੀ ਆ, ਸਾਰਾ ਕੁਝ ਹੋ ਜਾਣਾ, ਫੇਰ ਵੇਖਾਂਗੇ ਵੀ ਤਾਂ ਉਹੀ ਬਾਦਲ ਵਾਲੀ ਪਾਵਰ ਤੁਹਾਡੇ ਕੋਲੇ ਟਰਾਂਸਫਰ ਹੋ ਜਾਣੀ ਆ, ਤੇ ਫੇਰ ਵੇਖਾਂਗੇ ਵੀ ਤੁਸੀਂ ਕਿੰਨੇ ਬੰਦਿਆਂ ਨੂੰ ਲੱਭਦੇ ਜੇ ਉਹਨਾਂ ਦੇ ਵਿੱਚੋਂ, ਹਨਾ। ਮੈਨੂੰ ਮੈਸੇਜ ਕਰ ਦਿਓ ਜਦੋਂ ਕੋਈ ਬੰਦਾ ਲੱਭ ਜੇ ਨਾ, ਜਿਹਨੂੰ ਤੁਸੀਂ ਫਾਹੇ ਟੰਗੋ ਜਦੋਂ, ਤੇ ਉਦੋਂ ਮੈਨੂੰ ਮੈਸੇਜ ਕਰ ਦਿਆ ਜੇ ਤੁਸੀਂ। ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ, ਤੁਸੀਂ ਉਹ ਤੁਹਾਡੇ ਨਾਲੋਂ ਕਿੰਨੀ ਵੱਡੀ ਉਮਰ ਦਾ ਬੰਦਾ ਆ, ਠੀਕ ਆ, ਇੱਜ਼ਤ ਕਰੀਦੀ ਹੁੰਦੀ ਆ। ਤੁਸੀਂ ਅੱਗੇ ਉਹਨੂੰ ਟਿੱਚਰਾਂ ਕਰਦੇ ਹੋ ਵੀ ਫਲਾਣਾ ਕਰੋ, ਢਮਕਾਣਾ ਕਰ, ਏਦਾਂ ਕਰ, ਉਦਾਂ ਕਰ, ਠੀਕ ਆ। ਉਮਰ ਤੇ ਵੈਸੇ ਤੁਹਾਡੀ ਵੀ ਪੁੱਗ ਦੇਖਣ ਵਾਲੀ ਆ, ਤੁਸੀਂ ਕਿਹੜੇ ਚੱਕਰਾਂ 'ਚ ਪਏ ਜੋ, ਹਨਾ। ਟੀਵੀ ਦੇਖੋ, ਆਪਦੇ ਕਾਰਟੂਨ ਦੇਖੋ ਜਾ ਕੇ, ਹੱਸੋ ਖੇਡੋ, ਜਿਹੜੇ ਸੀਰੀਅਸ ਮੈਟਰ 'ਚ ਪਏ ਹੋ ਤੁਸੀਂ। ਬਾਕੀ ਇੱਕ ਗੱਲ ਹੋਰ ਬਈ, ਮਾਨ ਨੂੰ ਮੈਂ ਪਰਸਨਲੀ ਇਸ ਕਰਕੇ ਨਹੀਂ ਉਹਦੀ ਇੱਜ਼ਤ ਕਰਦਾ ਵੀ ਜਾਂ ਕੋਈ ਕੀ ਕੀਤਾ ਉਹਨਾਂ ਕੀ ਨਹੀਂ। ਇੱਕ ਗੱਲ ਤਾਂ ਦੱਸਾਂ, ਕਿੱਲਰ ਦਾ ਬੰਦਾ, ਟੋਪੀ ਵਾਲੇ ਕਿੱਲਰ ਦਾ, ਜਿੱਥੇ ਗੱਡਿਆ ਗਿਆ ਗੱਡਿਆ ਗਿਆ, ਭਾਵੇਂ ਵੋਟਾਂ ਉਹਨੂੰ ਦੋ ਪੈਂਦੀਆਂ, ਭਾਵੇਂ ਸੌ ਪੈਂਦੀਆਂ, ਭਾਵੇਂ ਲੱਖ ਪੈਂਦੀਆਂ, ਉਹ ਗੱਲ ਤੋਂ ਫਿਰਦਾ ਨਹੀਂ, ਉਹ ਅੜੇ ਬੈਠਾ ਉੱਥੇ ਜਿੱਥੇ ਅੜਿਆ ਬੈਠਾ। ਜੇ ਕਿਸੇ ਲਾਲੇ ਦੀ ਇੱਕ ਤਰ੍ਹਾਂ ਦੀ ਦੁਕਾਨ ਨਾ ਚੱਲਦੀ ਹੋਵੇ ਨਾ, ਅਗਲਾ ਕਹਿੰਦਾ ਵੀ ਦੂਜਾ ਸੌਦਾ ਰੱਖ ਲਈਏ ਆਪਾਂ, ਦੂਜਾ ਸੌਦਾ ਨਹੀਂ ਰੱਖਿਆ ਉਹਨੇ, ਉਹ ਪਹਿਲੇ ਤੇ ਹੀ ਅੜਿਆ ਬੈਠਾ। ਭੁੱਖਾ ਮਰਨਾ ਕਹਿੰਦਾ ਮਨਜ਼ੂਰ ਆ ਵੀ ਇੱਥੋਂ ਨਹੀਂ ਮੈਂ ਹਿੱਲਣਾ ਖਾਲਿਸਤਾਨ ਤੋਂ। ਉਹ ਸੰਤਾਂ ਦੀ ਗੱਲ ਤੇ ਅੜਿਆ ਬੈਠਾ, ਇਸੇ ਗੱਲ ਕਰਕੇ ਮੈਂ ਉਹਦੇ ਨਾਲ ਖੜਦਾ, ਠੀਕ ਹੈ। ਤੇ ਰਹੀ ਗੱਲ ਵੀ ਜਿਹੜਾ ਬੰਦਾ ਸੰਘਰਸ਼ ਕਰਦਾ, ਨਾ ਤੇ ਉਂਗਲ ਚੱਕਣੀ ਆ ਉਹਦੇ ਤੇ, ਤੇ ਨਾ ਹੀ ਕਿਸੇ ਨੂੰ ਚੱਕਣ ਦੇਣੀ ਆ। ਜੇ ਕਿਸੇ ਭਗਤ ਦੇ ਜਾਂ ਕਿਸੇ ਵੀ ਬੰਦੇ ਦੇ ਮਨ ਦੇ ਵਿੱਚ ਕੋਈ ਵੀ ਵਹਿਮ ਹੋਵੇ, ਕੋਈ ਵੀ ਸਵਾਲ ਹੋਵੇ, ਉਹ ਸਵਾਲ ਕਰ ਸਕਦਾ, ਠੀਕ ਆ। ਨਿੱਜੀ ਜ਼ਿੰਦਗੀ 'ਚ ਆਪਾਂ ਅਗਲੇ ਦੇ ਨਹੀਂ ਜਾ ਸਕਦੇ, ਠੀਕ ਆ। ਝੰਡਾ ਚੱਕ ਕੇ ਤੁਰਿਆ ਫਿਰਦਾ ਖਾਲਿਸਤਾਨ ਦਾ, ਇੰਨੀ ਗੱਲ ਬਹੁਤ ਆ ਉਹਦੀ ਇੱਜ਼ਤ ਕਰਨ ਵਾਸਤੇ। ਬਾਕੀ ਜੇ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੋਵੇ ਤੇ ਆਹੀ ਨਿਮਰਤ ਬਾਜਵਾ ਨਾਮ ਦੀ ਆਈਡੀ ਆ ਮੇਰੀ, ਜਦੇ ਮਰਜ਼ੀ ਮੈਸੇਜ ਕਰ ਦਿਓ ਮੈਨੂੰ, ਤੇ ਕੋਈ ਸਵਾਲ ਹੋਵੇ ਉਹ ਵੀ ਮੈਨੂੰ ਦੱਸ ਦਿਓ, ਜਵਾਬ ਦੇਵਾਂਗਾ ਮੈਂ, ਬਾ ਦਲੀਲ ਦੇਵਾਂਗਾ, ਇਕੱਲਾ ਜਵਾਬ ਹੀ ਨਹੀਂ ਦਿੰਦਾ, ਬਾਅਦ ਬਾਅਦ ਦਲੀਲ ਜਵਾਬ ਦੇਵਾਂਗਾ ਮੈਂ। ਤੇ ਜੇ ਕੋਈ ਮੇਰੇ ਤੋਂ ਭੁੱਲ ਚੁੱਕ ਹੋ ਗਈ ਹੋ, ਕੋਈ ਵਾਧ ਘੱਟ ਕਹਿ ਗਈ ਹੋਵੇ, ਤਾਂ ਖਿਮਾ ਦਾ ਜਾਚਕ ਹਾਂ ਮੈਂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।